ਦੋ ਸੌ ਕਿਲੋਮੀਟਰ ਦੇ ਵਿੱਚ ਤੁਸੀਂ ਇਹੀ ਦੁਕਾਨ ਕਿਉਂ ਚੁਣੀ ਆ ਵੀ ਇੱਥੋਂ ਹੀ ਆਪਾਂ ਕਿਉਂ ਪੰਪ ਦਾ ਕੰਮ ਕਰਾਉਣਾ ਬਈ?
ਇਹਨਾਂ ਨਾਲ ਵੀਰੇ ਪੁਰਾਣੇ ਜੁੜੇ ਹੋਏ ਆ ਤੇ ਬਾਕੀ ਆਪਾਂ ਸੰਤੁਸ਼ਟ ਹਾਂ ਇਹਨਾਂ ਦੇ ਕੰਮ ਤੋਂ ਪੂਰੇ।
ਠੀਕ ਆ, ਠੀਕ ਆ, ਮਤਲਬ ਵੀ ਤਸੱਲੀ ਆ ਪੂਰੀ।
ਹਾਂਜੀ, ਪੂਰੀ ਪੂਰੀ ਤਸੱਲੀ ਹੈ ਵੀਰੇ।
ਜੌਂਡੀਅਰ ਲੈ ਕੇ ਆਇਆ ਬਵੰਜਾ ਦਸ ਹੈ, ਤੇ ਪਹਿਲਾਂ ਵੀ ਕੰਮ ਕਰਾਇਆ ਇਹਦਾ?
ਹਾਂਜੀ ਹਾਂਜੀ ਵੀਰੇ, ਜੌਂਡੀਅਰ ਲੈ ਕੇ ਆਏ। ਪਹਿਲਾਂ ਵੀ ਵੀਰੇ ਇਹ ਟਰੈਕਟਰ ਮੇਲੇ ਤੇ ਵੀ ਚੱਲਦਾ, ਦੋ ਟਰੈਕਟਰ ਹੋਰ ਆਪਣੇ, ਉਹਨਾਂ ਦੇ ਪੰਪ ਵੀ ਵੀਰਾ ਆਪ ਤਿਆਰ ਕਰਦਾ ਤੇ ਜਿਹੜੇ ਵਾਹੀ ਤੇ ਚੱਲਦੇ ਉਹਨਾਂ ਦਾ ਵੀ ਆਪੇ ਤਿਆਰ ਕਰਦਾ।
ਠੀਕ ਆ, ਮਤਲਬ ਵੀ ਇਹ ਰੇਸਾਂ ਦੇ ਵਿੱਚ ਵੀ ਵਰਤਿਆ ਜਾਂਦਾ ਟਰੈਕਟਰ?
ਤਵੀਆਂ ਤੇ ਚੱਲਦਾ ਵੀਰੇ, ਤਵੀਆਂ।
ਠੀਕ ਆ, ਤਵੀਆਂ ਤੇ ਜਿਹੜੇ ਆਪਾਂ ਜ਼ੋਰ ਕਰਾਉਂਦੇ।
ਹਾਂਜੀ ਹਾਂਜੀ।
ਹਾਂਜੀ, ਜਿਹੜੀ ਅੱਜ ਵੀਡੀਓ ਖਾਸ ਹੈਗੀ ਆ ਡੀਜ਼ਲ ਪੰਪਾਂ ਤੇ, ਤੇ ਭਰਾ ਜਿਹੜਾ ਟਰੈਕਟਰ ਦਾ ਜਿਹੜਾ ਪੰਪ ਦਾ ਕੰਮ ਕਰਾਉਣ ਆਇਆ ਤੇ ਆਇਆ ਵੀ ਬਹੁਤ ਦੂਰੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਕਿਹੜੇ ਏਰੀਏ 'ਚੋਂ ਆਏ ਆ?
ਵੀਰੇ ਆਪਾਂ ਨੂੰ ਗੰਗਾ ਨਗਰ ਜ਼ਿਲ੍ਹਾ ਪੈ ਜਾਂਦਾ ਤੇ ਖੈਲੀ ਵਾਲਾ ਪਿੰਡ ਆ, ਰਾਜਸਥਾਨ ਆਪਾਂ ਨੂੰ ਸਟੇਟ ਪੈਂਦੀ ਹੈ।
ਠੀਕ ਆ ਬਾਈ ਜੀ, ਠੀਕ ਆ ਬਾਈ। ਤੇ ਹੁਣ ਕਿੱਥੋਂ ਆਏ ਆ ਤੁਸੀਂ ਟਰੈਕਟਰ ਲੈ ਕੇ?
ਹੁਣ ਵੀਰੇ ਮੈਂ ਚੰਡੀਗੜ੍ਹ ਕੋਲੋਂ ਆਇਆ, ਮੋਰਿੰਡਾ ਸ਼ਹਿਰ ਪੈਂਦਾ ਜੀ।
ਠੀਕ ਆ, ਕਿੰਨੇ ਕਿਲੋਮੀਟਰ ਆ ਗਏ?
ਇੱਥੋਂ ਵੀਰੇ ਪੈਂਦਾ ਜੀ ਦੋ ਸੌ ਕਿਲੋਮੀਟਰ ਪੈ ਜਾਂਦਾ।
ਦੋ ਸੌ ਕਿਲੋਮੀਟਰ ਦੇ ਵਿੱਚ ਤੁਸੀਂ ਇਹੀ ਦੁਕਾਨ ਕਿਉਂ ਚੁਣੀ ਆ ਵੀ ਇੱਥੋਂ ਹੀ ਆਪਾਂ ਕਿਉਂ ਪੰਪ ਦਾ ਕੰਮ ਕਰਾਉਣਾ ਬਈ?
ਇਹਨਾਂ ਨਾਲ ਵੀਰੇ ਪੁਰਾਣੇ ਜੁੜੇ ਹੋਏ ਆ ਤੇ ਬਾਕੀ ਆਪਾਂ ਸੰਤੁਸ਼ਟ ਹਾਂ ਇਹਨਾਂ ਦੇ ਕੰਮ ਤੋਂ ਪੂਰੇ।
ਠੀਕ ਆ, ਠੀਕ ਆ, ਮਤਲਬ ਵੀ ਤਸੱਲੀ ਆ ਪੂਰੀ।
ਹਾਂਜੀ, ਪੂਰੀ ਪੂਰੀ ਤਸੱਲੀ ਹੈ ਵੀਰੇ।
ਜੌਂਡੀਅਰ ਲੈ ਕੇ ਆਇਆ ਬਵੰਜਾ ਦਸ ਹੈ, ਤੇ ਪਹਿਲਾਂ ਵੀ ਕੰਮ ਕਰਾਇਆ ਇਹਦਾ?
ਹਾਂਜੀ ਹਾਂਜੀ ਵੀਰੇ, ਜੌਂਡੀਅਰ ਲੈ ਕੇ ਆਏ। ਪਹਿਲਾਂ ਵੀ ਵੀਰੇ ਇਹ ਟਰੈਕਟਰ ਮੇਲੇ ਤੇ ਵੀ ਚੱਲਦਾ, ਦੋ ਟਰੈਕਟਰ ਹੋਰ ਆਪਣੇ, ਉਹਨਾਂ ਦੇ ਪੰਪ ਵੀ ਵੀਰਾ ਆਪ ਤਿਆਰ ਕਰਦਾ ਤੇ ਜਿਹੜੇ ਵਾਹੀ ਤੇ ਚੱਲਦੇ ਉਹਨਾਂ ਦਾ ਵੀ ਆਪੇ ਤਿਆਰ ਕਰਦਾ।
ਠੀਕ ਆ, ਮਤਲਬ ਵੀ ਇਹ ਰੇਸਾਂ ਦੇ ਵਿੱਚ ਵੀ ਵਰਤਿਆ ਜਾਂਦਾ ਟਰੈਕਟਰ?
ਤਵੀਆਂ ਤੇ ਚੱਲਦਾ ਵੀਰੇ, ਤਵੀਆਂ।
ਠੀਕ ਆ, ਤਵੀਆਂ ਤੇ ਜਿਹੜੇ ਆਪਾਂ ਜ਼ੋਰ ਕਰਾਉਂਦੇ ਹੁੰਦੇ ਹੈਗੇ ਹਨਾ।
ਹਾਂਜੀ ਹਾਂਜੀ, ਜ਼ੋਰ ਕਰਾਉਣੇ, ਮੇਲੇ ਕਰਾਉਣੇ ਜਿਹੜੇ।
ਠੀਕ ਆ, ਤੇ ਨਾਲ ਆਪਣੇ ਬਾਈ ਛਿੰਦਰ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਇੰਨੀ ਦੂਰੋਂ ਆਇਆ ਬੰਦਾ ਆਪਣੇ ਕੋਲੇ ਕੰਮ ਲੈ ਕੇ ਇਹ, ਤੇ ਕੀ ਲੱਗਦਾ ਵੀ ਹੁਣ ਕੱਢ ਦੇਣੀਆਂ ਰੜਕਾਂ?
ਹਾਂ, ਆਪਦਾ ਹੀ ਟਰੈਕਟਰ ਹੈ ਤਾਂ ਹੁਣ।
ਠੀਕ ਆ, ਆਪਣਾ ਹੀ ਆ।
ਪਹਿਲਾਂ ਤੋਂ ਹੀ, ਪਹਿਲਾਂ ਬਾਈਆਂ ਦੇ ਅਰਜਨ ਸੀਗਾ ਬਾਈ, ਬਿੰਦੀ ਯੂ ਐਸ ਏ ਵਾਲੇ, ਉਹਨਾਂ ਨਾਲ ਆਉਂਦੇ ਸੀ ਬਾਈ।
ਠੀਕ ਆ, ਠੀਕ ਆ, ਠੀਕ ਆ,
ਤੇ ਉਹ ਅਰਜਨ ਨੂੰ ਆਪਾਂ ਦੋ ਸੈੱਟ ਤਵੀਆਂ ਖਿਚਾਏ ਸੀ ਤੀਜੇ ਹਾਈ 'ਚ,
ਦੋ ਸੈੱਟ ਤੀਜੇ ਹਾਈ ਤੀਜੇ ਹਾਈ।
ਤੀਜੇ ਹਾਈ ਦੇ ਵਿੱਚ ਦੋ ਸੈੱਟ।
ਰੂਟਰ ਪੰਪ ਸੀ ਉਹਨੂੰ, ਤੇ ਉਹਦੀ ਛਿਆਨਵੇਂ ਇੱਕ ਸੌ ਬਾਈ ਸੀ, ਉਹ ਪੰਜ ਸੌ ਛੇ ਪੰਪ ਸੀ, ਪਰ ਸਮਾਨ ਉਹਦੇ 'ਚ ਚੇਂਜ ਸੀਗਾ।
ਅੱਛਾ ਠੀਕ ਆ, ਠੀਕ ਆ, ਠੀਕ ਆ,
ਪਰ ਉਹਨੂੰ ਥੋੜ੍ਹੀ ਉਹਦੀ ਵੀ ਸ਼ਿਕਾਇਤ ਸੀ, ਉਹਦੇ ਮਗਰ ਸਪੋਰਟ ਨਹੀਂ ਹੁੰਦੀ, ਵਾਈਬ੍ਰੇਟ ਦਿੰਦਾ ਉਹ ਪੰਪ।
ਠੀਕ ਆ ਬਾਈ। ਤੇ ਹੁਣ ਮੰਨ ਲਾ ਵੀ ਕਿੰਨੇ ਟਾਈਮ 'ਚ ਹੋ ਜਾਊਗਾ, ਕਿਉਂਕਿ ਬਾਈ ਟਰੈਕਟਰ ਵੀ ਨਾਲ ਲੈ ਆਇਆ, ਰੋਟਾਵੇਟਰ ਵੀ ਨਾਲ ਹੀ ਆ ਬਾਈ ਦਾ।
ਟਾਈਮ ਵੇਖੋ ਹੁਣੇ ਲਾਇਆ ਤੇ ਬਾਈ ਨੂੰ ਟਾਈਮ ਨਹੀਂ ਤੋਰ ਦੇਣਾ।
ਹਾਂ, ਹੁਣ ਹੀ ਲਾਇਆ ਮੇਰੇ ਵੇਂਦੇ ਵੇਂਦੇ, ਮਤਲਬ ਵੀ ਤਿੰਨ ਵਜੇ।
ਮੈਂ ਕੰਮ ਦੂਜੇ ਸਾਰੇ ਰੋਕੇ ਇਸੇ ਕੰਮ ਵਾਲੇ, ਜਿਹਦਾ ਵੀ ਮੈਨੂੰ ਕਾਲ ਆਉਂਦੀ ਹੈ ਮੈਂ ਉਹਨੂੰ ਕਹਿੰਦਾ ਮੈਂ ਦੁਕਾਨ ਤੇ ਨਹੀਂ ਬਾਹਰ।
ਠੀਕ ਆ, ਮਤਲਬ ਵੀ ਤਿੰਨ ਵਜੇ ਲਾਇਆ ਆਪਾਂ ਇਹ, ਤੇ ਕਿੰਨੇ ਵਜੇ ਨੂੰ ਹੋ ਜੂ ਕਲੀਅਰ?
ਕੋਸ਼ਿਸ਼ ਕਰੂੰਗਾ ਮੈਂ ਸਾਢੇ ਪੰਜ ਛੇ ਨੂੰ ਟਰੈਕਟਰ ਤੋਰ ਦੂੰ।
ਤੋਰ ਦੇਣਾ ਇੱਥੋਂ ਪੂਰਾ ਏ ਵਨ ਕਰਕੇ।
ਇਹ
ਤੇ ਮਸ਼ੀਨਾਂ ਕਿਹੜੀਆਂ ਕਿਹੜੀਆਂ ਤੇਰੇ ਕੋਲ ਇੱਥੇ?
ਮੇਰੇ ਕੋਲ ਆ ਮਾਈਕੋ ਹੈ ਜ਼ੀਰੋ ਜ਼ੀਰੋ ਇੱਕ,
ਇੱਧਰ ਦਿਖਾ ਦਿਓ, ਇੱਕ ਮਾਈਕੋ ਦੀ ਆ ਬਾਈ ਕੋਲੇ ਮਸ਼ੀਨ,
ਇਹ ਮਾਈਕੋ ਜ਼ੀਰੋ, ਉਹ ਜੈਨਕੋ ਹੈ,
ਉਹ ਕਿਹੜੀ ਆ?
ਜੈਨਕੋ।
ਤੇ ਚਲੋ ਆਜੋ ਤੁਹਾਨੂੰ ਦਿਖਾਉਂਦੇ ਆਗੇ ਟਰੈਕਟਰ ਆ ਜਿਹੜਾ ਆਪਣਾ ਬਾਹਰ ਖੜਾ, ਆਜੋ ਤੁਹਾਨੂੰ ਦਿਖਾਉਂਦੇ ਆ, ਨਾਲੇ ਲੋਕੇਸ਼ਨ ਦਿਖਾਉਂਦੇ ਆ। ਆਪਾਂ ਖੜੇ ਆ ਕੋਟਕਪੂਰੇ ਦੇ ਵਿੱਚ, ਤੇ ਕੋਟਕਪੂਰੇ ਦੇ ਵਿੱਚ ਜਿੱਥੇ ਮਰਜ਼ੀ ਪਤਾ ਕਰ ਲਓ, ਇਹ ਡੀਸੀ ਦੇ ਛਿੰਦਰ ਆ ਜਿਹੜੇ ਇਹ ਪੰਪਾਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਦੇ ਆ। ਆਹ ਖੜਾ ਬਾਈ ਦਾ ਜੌਂਡੀਅਰ ਬਵੰਜਾ ਦਸ, ਤੇ ਨਾਲ ਹੀ ਬਾਈ ਦਾ ਰੋਟਾਵੇਟਰ ਆ।
ਤੇ ਦੋ ਸੌ ਕਿਲੋਮੀਟਰ ਬਾਈ ਆ ਗਿਆ ਤੇ ਪੰਪ ਠੀਕ ਕਰਾ ਕੇ ਨੇ ਦੋ ਸੌ ਕਿਲੋਮੀਟਰ ਅੱਗੇ ਜਾਣਾ ਰਾਜਸਥਾਨ। ਤੇ ਬੰਦੇ ਨੂੰ ਤਾਂ ਹੀ ਕੰਮ ਵਧੀਆ ਲੱਗਦਾ ਹੁੰਦਾ ਜਦੋਂ ਬੰਦਾ ਵਾਹਨ ਦੇ ਵਿੱਚ ਆਪਦੀ ਚੀਜ਼ ਚਲਾ ਕੇ ਦੇਖਦਾ, ਉਹਨੂੰ ਪਤਾ ਲੱਗਦਾ ਵੀ ਬੰਦੇ ਨੇ ਕੀ ਕੁਆਲਿਟੀ ਦੇ ਰਹੇ ਆ ਬੰਦੇ। ਤੇ ਰੇਟ ਪੱਖੋਂ ਬਾਈ ਕਿਵੇਂ ਆ, ਇੱਕ ਦੱਸ ਦੇ ਵੀ ਰੇਟ ਰੂਟ ਤਾਂ ਨਹੀਂ ਵੱਧ ਲਾਉਂਦੇ ਜਿਵੇਂ ਆਪਾਂ ਕਹਿ ਦਿੰਦੇ ਆ?
ਰੇਟ ਪੱਖੋਂ ਤਾਂ ਵੀਰੇ ਅਸੀਂ ਕਦੇ ਗੱਲ ਪੁੱਛੀ ਹੋ ਨਹੀਂ ਇਹਨਾਂ ਨੂੰ, ਜਿੰਨੇ ਕਹਿ ਦਿੰਦੇ ਉਹਨੇ ਪਾ ਦਿੰਦੇ ਆ, ਜਾਂ ਸਾਡਾ ਆਧਾਰ ਸੁਧਾਰ ਵੀ ਚੱਲੀ ਹੋ ਜਾਂਦਾ ਵੀਰੇ ਨਾ, ਉਹ ਜਾਂ ਕੋਈ ਹੈ ਨਹੀਂ ਆਪਣਾ ਸਿਸਟਮ।
ਠੀਕ ਆ, ਠੀਕ ਆ, ਠੀਕ ਆ ਵੀ ਰੇਟ ਦੀ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ, ਬਸ ਕੰਮ ਸਹੀ ਹੋਣਾ ਚਾਹੀਦਾ ਹਨਾ, ਇਹ ਜ਼ਰੂਰੀ ਆ।
ਨਾ ਨਾ, ਸਾਨੂੰ ਕੋਈ ਚਿੰਤਾ ਨਹੀਂ, ਕੰਮ ਸਹੀ ਹੋਣਾ ਚਾਹੀਦਾ ਜੀ।
ਆ ਜਾਓ, ਲੋਕੇਸ਼ਨ ਦਿਖਾ ਦਿਓ ਦੁਕਾਨ ਦੀ ਆਪਣੀ ਦੀ। ਇਹਨਾਂ ਬੰਦਿਆਂ ਨਾਲ ਮੈਨੂੰ ਵੀ ਘੱਟੋ ਘੱਟ ਬਾਹਲਾ ਨਹੀਂ ਤਾਂ ਛੇ ਸੱਤ ਸਾਲ ਹੋ ਗਏ ਆ ਜੁੜਿਆਂ ਨੂੰ, ਕਿਉਂਕਿ ਮੈਂ ਇੱਥੇ ਬਹਿੰਦਾ ਹੁੰਦਾ ਸੀਗਾ। ਬਾਅਦ 'ਚ ਹੀ ਆਪਾਂ YouTube ਦਾ ਚੈਨਲ ਆ ਜਿਹੜਾ ਸਟਾਰਟ ਕੀਤਾ ਸੀਗਾ, ਪਰ ਪਹਿਲਾਂ ਆਪਾਂ ਇੱਥੇ ਊਂ ਬਹਿੰਦੇ ਸੀ। ਆਇਆ ਬਈ ਇੱਧਰੋਂ ਦਿਖਾ ਦੇ ਆਪਣੀ ਲੋਕੇਸ਼ਨ ਦੁਕਾਨ ਦੀ। ਤੁਸੀਂ ਵੀਡੀਓ ਦੇ ਵਿੱਚ ਵੀ ਆਪਾਂ ਨੰਬਰ ਚੱਲਦੇ ਕਰ ਦੇਣੇ ਹੈਗੇ ਤੇ ਲੋਕੇਸ਼ਨ ਨੋਟ ਕਰ ਲਓ ਤੁਸੀਂ। ਕੋਟਕਪੂਰਾ ਬੱਤੀਆਂ ਵਾਲਾ ਚੌਂਕ ਆ, ਨੇੜੇ ਸਿਵਲ ਹਸਪਤਾਲ ਦੇ ਬਿਲਕੁਲ ਸਾਹਮਣੇ ਛਿੰਦਰ ਤੇ ਡੀਸੀ ਦੀ ਦੁਕਾਨ, ਜਿਹਨੂੰ ਮਰਜ਼ੀ ਪੁੱਛ ਲਓ। ਜੇ ਪੰਪਾਂ ਦਾ ਬਹੁਤ ਵਧੀਆ ਕੰਮ ਕਰਦੇ ਆ, ਕਿਸੇ ਵੀ ਤਰੀਕੇ ਦਾ ਕੰਮ ਕਰਾ ਸਕਦੇ ਆ ਤੁਸੀਂ। ਜੇ ਤੁਸੀਂ ਟਰੈਕਟਰ ਰੇਸਾਂ ਦੇ ਵਿੱਚ ਲੈ ਕੇ ਆਣਾ ਤਾਂ ਵੀ ਕਾਮਯਾਬ ਆ, ਤੇ ਜੇ ਤੁਸੀਂ ਐਵਰੇਜ ਲੈਣੀ ਆ ਟਰੈਕਟਰ ਦੀ ਤਾਂ ਵੀ, ਤੇ ਜਿਹੜਾ ਵੀ ਕੰਮ ਤੁਸੀਂ ਚਾਹੁੰਦੇ ਆ ਵੀ ਸਾਡਾ ਟਰੈਕਟਰ ਇਸ ਤਰ੍ਹਾਂ ਉੱਠਣਾ ਚਾਹੀਦਾ, ਆਹ ਚੀਜ਼ ਤੇ ਅਸੀਂ ਲਾਉਣਾ, ਉਹੀ ਚੀਜ਼ ਤੇ ਲੱਗੂਗਾ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ।